ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਇੱਕ ਨਾ ਯਾਰ ਨਵੀਂ ਗੱਲ ਸੁਣੀ, ਜਿਹੜੇ ਕਾਂਗਰਸ ਦੇ ਜਲੰਧਰ ਤੋਂ ਐਮਐਲਏ ਸਾਹਿਬਾਨ ਹੈ ਬਾਵਾ ਹੈਨਰੀ ਜੀ, ਉਹ ਕੀ ਕਹਿੰਦੇ ਆ? ਕਹਿੰਦੇ ਵੀ ਜਿਹੜਾ ਦੋ ਤੋਂ ਵੱਧ ਬੱਚੇ ਪੈਦਾ ਕਰੂਗਾ, ਉਹਨੂੰ ਦਸ ਲੱਖ ਰੁਪਈਏ ਜੁਰਮਾਨਾ ਹੋਵੇ, ਜਿੰਨੀਆਂ ਉਹਨੂੰ ਸਹੂਲਤਾਂ ਮਿਲਦੀਆਂ ਉਹ ਸਾਰੀਆਂ ਬੰਦ ਹੋਣ, ਭਾਵੇਂ ਉਹਨੂੰ ਬਿਜਲੀ ਫ੍ਰੀ ਮਿਲਦੀ ਹੈ, ਭਾਵੇਂ ਉਹਨੂੰ ਇਲਾਜ ਵਾਸਤੇ ਪੰਜ ਲੱਖ ਵਾਲਾ ਕਾਰਡ ਮਿਲਦਾ, ਜੋ ਵੀ ਐਕਸ ਵਾਈ ਜ਼ੈਡ। ਮਤਲਬ ਯਾਰ ਕਿਉਂ? ਕਹਿੰਦਾ ਅਸੀਂ ਬਿੱਲ ਇੱਕ ਮੂਵ ਕਰ ਰਹੇ ਹਾਂ, ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਲੈ ਕੇ ਆ ਰਹੇ ਹਾਂ ਵੀ ਆਹ ਗੱਲਾਂ ਤੇ ਅਮਲ ਕੀਤਾ ਜਾਵੇ, ਕਾਨੂੰਨ ਬਣਾਇਆ ਜਾਵੇ। ਹੁਣ ਬਾਵਾ ਹੈਨਰੀ ਸਾਹਿਬ ਕਾਂਗਰਸ ਦੇ ਇੱਕ ਮੰਤਰੀ ਹੁੰਦੇ ਸੀ, ਅਵਤਾਰ ਹੈਨਰੀ ਜੀ ਕਰਤਾਰ ਬੱਸ ਸਰਵਿਸ ਵਾਲੇ, ਉਹ ਵੀ ਇੱਕ ਬਹੁਤ ਵੱਡਾ ਟਰਾਂਸਪੋਰਟਰ ਹੈ, ਮਤਲਬ ਉਹਨਾਂ ਦੇ ਬੇਟੇ ਹੈ ਅਵਤਾਰ ਹੈਨਰੀ ਸਾਹਿਬ ਦੇ ਬਾਵਾ ਹੈਨਰੀ ਜੀ, ਮੌਜੂਦਾ ਐਮਐਲਏ ਹੈ ਜਲੰਧਰ ਤੋਂ। ਹੁਣ ਯਾਰੋ ਬਿੱਲ ਲੈ ਕੇ ਆਉਣ ਦੀ ਲੋੜ ਹੈ ਬਾਵਾ ਹੈਨਰੀ ਸਾਹਿਬ। ਜਿਵੇਂ ਹਿਮਾਚਲ ਦੇ ਵਿੱਚ ਕਾਨੂੰਨ ਬਣਿਆ, ਉੱਥੇ ਜਾ ਕੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਜਿਵੇਂ ਉੱਤਰਾਂਚਲ ਦੇ ਵਿੱਚ ਬਣਿਆ, ਉੱਤਰਾਖੰਡ 'ਚ ਬਣਿਆ, ਜੰਮੂ ਕਸ਼ਮੀਰ 'ਚ ਬਣਿਆ, ਰਾਜਸਥਾਨ 'ਚ ਬਣਿਆ, ਉਵੇਂ ਪੰਜਾਬ 'ਚ ਬਿੱਲ ਲੈ ਕੇ ਆਓ। ਜਿਹੜਾ ਬਿੱਲ ਸੁਖਪਾਲ ਸਿੰਘ ਖਹਿਰਾ ਲੈ ਕੇ ਆਏ ਸੀ, ਉਹਦੀ ਤੁਸੀਂ ਸਪੋਰਟ ਨਾ ਕੀਤੀ। ਤੁਹਾਡੇ ਪ੍ਰਧਾਨ ਰਾਜਾ ਵੜਿੰਗ ਨੇ, ਜਿਹੜਾ ਫਾਈਲ ਤੋਂ ਡਰਦਾ ਨਾ ਕਿਸੇ ਹੋਰ ਕਾਂਗਰਸੀ ਨੇ ਚੂੰ ਕੀਤੀ ਉਸ ਬਿੱਲ ਤੇ। ਬਿੱਲ ਲੈ ਕੇ ਆਓ। ਨੰਬਰ ਦੋ, ਜੇ ਲੈ ਕੇ ਆਉਣਾ ਹੈ ਤਾਂ ਪਚਾਸੀ ਪਰਸੈਂਟ ਨੌਕਰੀਆਂ ਪੰਜਾਬੀਆਂ ਨੂੰ ਹੀ ਮਿਲਣ। ਜੇ ਕਿਸੇ ਨੂੰ ਹੋਰ ਮਿਲਣੀ ਹੈ ਤਾਂ ਉਹਦਾ ਸਾਰਾ ਕਾਗਜ਼ ਪੱਤਰ, ਡੋਮੀਸਾਈਲ ਚੈੱਕ ਕੀਤਾ ਜਾਵੇ। ਬਿੱਲ ਲੈ ਕੇ ਆਓ। ਉਹ ਜਿਹੜਾ ਪੰਜਾਬ ਨੂੰ ਇੱਕ ਨਾ ਸਬਜ਼ੀ ਮੰਡੀ ਬਣਾ ਰੱਖਿਆ, ਪੰਜਾਬ ਨੂੰ ਦਾਣਾ ਮੰਡੀ ਬਣਾ ਰੱਖਿਆ। ਦਾਣਾ ਮੰਡੀ ਜਿਹੜਾ ਮਰਜ਼ੀ ਜਾ ਕੇ ਕਣਕ ਲਾਉਣ ਲੱਗ ਜਾਂਦਾ, ਜਿਹੜਾ ਮਰਜ਼ੀ ਰੂੜੀ ਲਾ ਲੈਂਦਾ, ਜਿਹੜਾ ਮਰਜ਼ੀ ਇੱਥੇ ਘੀਰਾ ਲਾ ਲੈਂਦਾ, ਪਾਥੀਆਂ ਪੱਥ ਲੈਂਦਾ। ਬਿੱਲ ਲੈ ਕੇ ਆਓ। ਜਿਹੜਾ ਬੁੱਢਾ ਦਰਿਆ ਸੀ ਉੱਨੀ ਸੌ ਅੱਸੀ ਪਚਾਸੀ ਤੱਕ, ਉਹਨੂੰ ਬੁੱਢਾ ਨਾਲਾ ਤੁਸੀਂ ਬਣਾਇਆ ਪੋਲੀਟੀਸ਼ੀਅਨਾਂ ਨੇ, ਤੁਹਾਡੇ ਪਿਤਾ ਜੀ ਅਵਤਾਰ ਹੈਨਰੀ ਸਾਹਿਬ ਮੰਤਰੀ ਰਹੇ ਹੈ। ਬਿੱਲ ਲੈ ਕੇ ਆਓ, ਬਿੱਲ ਲੈ ਕੇ ਆਓ। ਬੁੱਢਾ ਨਾਲਾ ਬਣ ਕੇ ਉਹ ਅੱਗੇ ਆ ਕੇ ਪੈਂਦਾ ਸਤਲੁਜ ਦਰਿਆ ਦੇ ਵਿੱਚ, ਉੱਥੋਂ ਆ ਕੇ ਦੋ ਜੋੜੀਆਂ ਨਹਿਰਾਂ ਨਿਕਲ ਕੇ ਤੇ ਮਾਲਵੇ ਦੇ ਛੇ ਤੋਂ ਸੱਤ ਜ਼ਿਲ੍ਹੇ, ਤਿੰਨ ਤੋਂ ਚਾਰ ਜ਼ਿਲ੍ਹੇ ਰਾਜਸਥਾਨ ਦੇ, ਜਿਨ੍ਹਾਂ ਨੂੰ ਉਹ ਬੁੱਢਾ ਦਰਿਆ ਸੀ ਜਿਹੜਾ, ਤੇ ਹੁਣ ਤੁਸੀਂ ਬੁੱਢਾ ਨਾਲਾ ਪੋਲੀਟੀਸ਼ੀਅਨਾਂ ਨੇ ਇੰਡਸਟਰੀਲਿਸਟਾਂ ਤੋਂ ਲੈ ਲੈ ਕੇ ਪੈਸੇ ਉਹਨੂੰ ਬੁੱਢਾ ਨਾਲਾ ਬਣਾਤਾ ਤੇ ਅੱਗੇ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਵੰਡਦਾ।
ਸਾਡੇ ਪਿੰਡ 'ਚ, ਲੰਬੀ ਹਲਕੇ 'ਚ ਹਰ ਇੱਕ ਘਰੇ ਇੱਕ ਮਰੀਜ਼ ਹੈ। ਕਾਹਦਾ? ਕੀਟਾਣੂਆਂ ਵਾਲੇ ਪੀਲੀਏ ਦਾ, ਹਾਰਟ ਦਾ ਮਰੀਜ਼ ਹੈ, ਕੈਂਸਰ ਦੇ ਮਰੀਜ਼ ਹੈ। ਬੱਚਿਆਂ ਨੂੰ ਆਈ ਨਹੀਂ ਪਤਾ ਕਿ ਕੀ ਬਿਮਾਰੀ ਹੈ, ਕਿਸੇ ਟੈਸਟ 'ਚ ਨਹੀਂ ਆਉਂਦੀ। ਹਰ ਪੰਜ ਲੋਕ ਇੰਨੇ ਕੁ ਜਾਗਰੂਕ ਹੋ ਗਏ ਹੋ, ਹਰ ਪੰਜਵੇਂ ਸੱਤਵੇਂ ਬੰਦੇ ਨੂੰ ਪਤਾ ਕਿ ਸਾਡਾ ਪਾਣੀ ਪੋਲਿਊਟ ਕਰਤਾ, ਸਾਡੀ ਆਹ ਹਵਾ ਪੋਲਿਊਟ ਕਰਤੀ, ਸਾਡੀ ਧਰਤੀ ਜ਼ਹਿਰੀਲੀ ਬਣਾਤੀ, ਸਾਡੇ ਪਾਣੀਆਂ ਨੂੰ ਖਤਰਾ ਹੈ, ਸਾਡਾ ਬੀ ਬੀ ਐਮ ਬੀ ਤੇ ਕਬਜ਼ਾ ਹੋ ਗਿਆ। ਉਦੋਂ ਤੁਸੀਂ ਕਿੱਥੇ ਸੀ ਬਾਬਾ ਹੈਨਰੀ ਸਾਹਿਬ? ਕਾਨੂੰਨ ਤਾਂ ਇਹ ਪਾਸ ਕਰਨਾ ਚਾਹੀਦਾ। ਮੈਂ ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਨੂੰ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਸਾਹਿਬ ਜੀਆਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਐਸਾ ਕਾਨੂੰਨ ਬਣਾਓ ਕਿ ਹਰ ਪੰਜਾਬੀ ਦਸ ਬੱਚੇ ਪੈਦਾ ਕਰੇ, ਨਹੀਂ ਤਾਂ ਪੰਜ ਬੱਚੇ ਜ਼ਰੂਰ ਕਰੇ। ਉਹਨੂੰ ਹਰ ਦੂਜੇ ਬੱਚੇ ਤੇ ਪੰਜ ਲੱਖ ਰੁਪਈਆ ਦਿੱਤਾ ਜਾਵੇ। ਜੇ ਉਹ ਤੀਜਾ ਬੱਚੇ ਨੂੰ ਜਨਮ ਦਿੰਦਾ ਤਾਂ ਸੱਤ ਲੱਖ ਦਿੱਤਾ ਜਾਵੇ, ਜੇ ਚੌਥੇ ਨੂੰ ਜਨਮ ਦਿੰਦਾ ਦਸ ਲੱਖ ਦਿੱਤਾ ਜਾਵੇ, ਜੇ ਪੰਜਵੇਂ ਬੱਚੇ ਨੂੰ ਜਨਮ ਦਿੰਦਾ ਤਾਂ ਉਹਨੂੰ ਵੀਹ ਲੱਖ ਰੁਪਈਆ ਦਿੱਤਾ ਜਾਵੇ। ਯਾਰ, ਆਪਾਂ ਤਾਂ ਪਹਿਲਾਂ ਹੀ ਘੱਟ ਗਿਣਤੀ 'ਚ ਆ ਗਏ। ਜਿਹੜੀਆਂ ਤੁਸੀਂ ਕਲੋਨੀਆਂ ਬਣਾਈਆਂ ਨਾ ਚੰਡੀਗੜ੍ਹ ਦੇ ਨੇੜੇ, ਵੇਖਿਓ, ਇੱਕ ਸ਼ਹਿਰ ਪੰਜਾਹ ਤੋਂ ਸੌ ਪਿੰਡ ਨੂੰ ਖਾ ਜਾਂਦਾ ਹੈ। ਪਚਾਨਵੇਂ ਘਰਾਂ ਦੇ ਦਰਵਾਜ਼ੇ ਖੜਕਾ ਕੇ ਦੇਖ ਲਿਓ ਬਾਬਾ ਹੈਨਰੀ ਸਾਹਿਬ, ਉੱਥੇ ਪੰਜਾਬ ਤੋਂ ਬਾਹਰਲੇ ਲੋਕਾਂ ਦਾ ਕਬਜ਼ਾ ਹੈ। ਆਪਣਾ ਤਾਂ ਡੀਐਨਏ ਚੇਂਜ ਹੋ ਗਿਆ ਯਾਰ। ਕਿਹੜੇ ਪੰਜਾਬੀ ਦੀ ਗੱਲ ਕਰਦੇ ਹੋ? ਛੇ ਸੌ, ਸਾਢੇ ਛੇ ਸੌ ਦੇ ਕਰੀਬ ਬੇਬੀ ਟਿਊਬ ਸੈਂਟਰ ਬਣ ਗਏ। ਜਿਹੜੀਆਂ ਪੰਜਾਬਣਾਂ ਹਰੀ ਸਿੰਘ ਨਲੂਏ ਵਰਗੇ ਯੋਧੇ ਸੂਰਬੀਰ ਫੌਜਾਂ 'ਚ ਭਰਤੀ ਹੋਣ ਵਾਲੇ, ਕਬੱਡੀਆਂ ਖੇਡਣ ਵਾਲੇ, ਜਿਹੜੇ ਘੋਲਣ ਵਾਲੇ ਮੱਲ ਪੈਦਾ ਕਰਦੀਆਂ ਸੀ, ਸੂਰਮੇ ਪੈਦਾ ਕਰਦੀਆਂ ਸੀ, ਉਹ ਅੱਜ ਦਵਾਈ ਤੋਂ ਬਿਨਾਂ ਬੱਚਾ ਹੀ ਨਹੀਂ ਪੈਦਾ ਕਰ ਸਕਦੀਆਂ। ਗੱਲ ਤੁਸੀਂ ਕਿਹੜੀ ਕਰਦੇ ਹੋ? ਤੁਸੀਂ ਖਾ ਗਏ ਲੁੱਟ ਕੇ ਪੋਲੀਟੀਸ਼ੀਅਨ ਉੱਨੀ ਸੌ ਬਾਨਵੇਂ ਤੋਂ ਲੈ ਕੇ ਆਮ ਜਨਤਾ, ਆਮ ਬੰਦਾ, ਮੈਂ ਆਮ ਆਦਮੀ ਆ, ਦੇਖ ਮੜਾਸਾ ਮਾਰਿਆ, ਆਮ ਲੋਕਾਂ ਨੂੰ ਤੁਸੀਂ ਲੁੱਟ ਕੇ ਖਾ ਗਏ। ਕਿਹੜੇ ਬਿੱਲ ਦੀ ਗੱਲ ਕਰ ਰਹੇ ਹੋ? ਬਿੱਲ ਦੀ ਗੱਲ ਕਰੋ ਜਿਹੜੀ ਬੇਰੁਜ਼ਗਾਰ, ਬੇਰੁਜ਼ਗਾਰਾਂ ਦੀ ਫੌਜ, ਬੇਰੁਜ਼ਗਾਰ ਜਵਾਨੀ ਫਿਰਦੀ ਹੈ, ਉਹ ਵਿਚਾਰੇ ਵਿਚਾਰੇ ਜਦੋਂ ਡੀਮੋਟੀਵੇਟ ਹੋ ਕੇ, ਇੱਥੇ ਸਾਡੇ ਪਿੰਡ ਇੱਕ ਬੱਤੀ ਸਾਲ ਦਾ ਮੁੰਡਾ ਹੋ ਗਿਆ, ਝੋਨਾ ਲਾਈ ਜਾਂਦਾ, ਪਤਾ ਨਹੀਂ ਕਿੰਨੇ ਟੈਸਟ ਉਹਨੇ ਪੇ ਪਾਸ ਕਰੇ ਹੈ, ਗਰੀਬ ਘਰ ਦਾ ਮੁੰਡਾ ਝੋਨਾ ਲਾ ਰਿਹਾ ਯਾਰ, ਕਿੰਨੇ ਚੈਨਲਾਂ 'ਤੇ ਉਹਦੀ ਖਬਰ ਚੱਲ ਰਹੀ ਹੈ। ਤੁਸੀਂ ਉਹਨੂੰ ਸ਼ੇਅਰ ਕੀਤਾ? ਕਦੇ ਕਿਸੇ ਨੌਜਵਾਨ ਨੂੰ ਆ ਕੇ ਪੁੱਛਿਆ? ਕਦੇ ਕਿਸੇ ਨੌਜਵਾਨ ਜਿਹੜੇ ਟ੍ਰੇਨਾਂ ਨਾਲ ਲਮਕ ਲਮਕ ਕੇ ਜਾਂਦੇ ਆ ਇੰਟਰਵਿਊਆਂ ਦੇਣ, ਕਦੇ ਕਿਸੇ ਨੂੰ ਪੁੱਛਿਆ?
ਉਹਨਾਂ ਇਹ ਬਿੱਲ ਲੈ ਕੇ ਆਓ ਕਿ ਪਚਾਸੀ ਪਰਸੈਂਟ ਨੌਕਰੀ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਹੀ ਮਿਲੇ, ਇੱਥੋਂ ਦੇ ਰਹਿਣ ਵਾਲਿਆਂ ਨੂੰ ਮਿਲੇ। ਇਹ ਨਹੀਂ ਕਿ ਹਰਿਆਣੇ ਦੇ ਭਰਤੀ ਕਰ ਲਏ, ਰਾਜਸਥਾਨ ਦੇ ਭਰਤੀ ਕਰ ਲਏ, ਉਹ ਦਿੱਲੀਓਂ ਲਿਆ ਕੇ ਭਰਤੀ ਕਰ ਲਏ, ਯੂਪੀ ਚੋਂ ਲਿਆ ਕੇ ਭਰਤੀ ਕਰ ਲਏ। ਅੱਜ ਤੱਕ ਬਾਵਾ ਹੈਨਰੀ ਸਾਹਿਬ ਤੁਸੀਂ ਇੱਕ ਵੀ ਬਿਆਨ ਦਿੱਤਾ ਹੋਵੇ ਤਾਂ ਮੈਨੂੰ ਦੱਸ ਦਿਓ। ਤਮਾਸ਼ਾ ਬਣਾ ਰੱਖਿਆ ਯਾਰ, ਐਵੇਂ ਲੰਡੂ ਜਿਹਾ ਬਿੱਲ ਤੂੰ ਆਪਦੇ ਪ੍ਰਧਾਨ ਰਾਜਾ ਵੜਿੰਗ ਵਰਗਿਆਂ ਦੇ ਤੇ ਹੋਰ ਐਕਸ ਵਾਈ ਜ਼ੈਡ ਦੇ ਆਖੇ ਲੱਗ ਕੇ ਐਵੇਂ ਲਾਈਮਲਾਈਟ 'ਚ ਆਉਣ ਵਾਸਤੇ, ਐਵੇਂ ਮੀਡੀਆ ਚਮਕਣ ਵਾਸਤੇ ਦੱਬੀ ਆਉਣਾ। ਕੀ ਤੁਹਾਡੀ ਦੇਣ ਹੈ? ਕੀ ਵਿਰੋਧੀ ਧਿਰ ਨੇ ਭਗਵੰਤ ਮਾਨ ਦੇ ਅੱਗੇ ਗੋਡੇ ਨਹੀਂ ਟੇਕੇ? ਜਿਹੜੇ ਤੁਸੀਂ ਬੇਰੁਜ਼ਗਾਰਾਂ ਦਾ, ਕਿਸਾਨਾਂ ਦੀ ਆਵਾਜ਼ ਬਣਨਾ ਸੀ, ਜਿਹੜਾ ਪੰਜਾਬ ਲੁੱਟਿਆ ਜਾ ਰਿਹਾ, ਸਵਾ ਚਾਰ ਲੱਖ ਕਰੋੜ ਦਾ ਕਰਜ਼ਾ, ਬੱਚਾ ਅੱਜ ਜਨਮ ਲੈਂਦਾ ਸਵਾ ਲੱਖ ਰੁਪਈਆ ਉਹਦੇ ਸਿਰ ਤੇ ਕਰਜ਼ਾ। ਬਾਵਾ ਹੈਨਰੀ ਸਾਹਿਬ ਸੁਣੋ, ਸਵਾ ਲੱਖ ਰੁਪਈਆ ਬੱਚਾ ਜਨਮ ਲੈਂਦਾ ਉਹਦੇ ਤੇ ਕਰਜ਼ਾ ਹੈ। ਪੰਜਾਬ ਦੀ ਰੋਡਵੇਜ, ਪੀ ਆਰ ਟੀ ਸੀ, ਪੰਜਾਬ ਦੇ ਹਸਪਤਾਲ, ਪੰਜਾਬ ਦੇ ਸਰਕਾਰੀ ਸਕੂਲ ਸਭ ਕੁਝ ਖਤਮ ਹੋ ਚੱਲਿਆ। ਕਦੇ ਬੋਲਿਓ? ਆ ਨਵਾਂ ਹੀ ਐਵੇਂ ਸੱਦ ਕੇ ਪੱਤਰਕਾਰ, ਹੂੰ ਐਵੇਂ ਲਾਈਮਲਾਈਟ 'ਚ ਹੋਣ ਵਾਸਤੇ ਆ ਜਾਓ ਜੀ, ਦਸ ਲੱਖ ਰੁਪਈਆ ਜੀ ਜੁਰਮਾਨਾ ਹੋਊਗਾ ਜਿਹੜਾ ਦੋ ਬੱਚੇ ਜਨਮ ਲਊਗਾ ਜੀ। ਤੁਹਾਨੂੰ ਆਏ ਹੈ ਆਮ ਲੋਕਾਂ ਤੱਕ ਇਹ ਗੱਲ ਨਹੀਂ ਪਹੁੰਚਦੀ। ਉਹ ਕਹਿਣਗੇ ਯਾਰ ਪਹਿਲਾਂ ਹੀ ਆਪਾਂ ਲੋਕਾਂ ਦੇ ਪਹਿਲਾਂ ਹੀ ਇੱਕ ਇੱਕ ਹੈ, ਉਹ ਇੱਕ ਬਾਹਰ ਜਾ ਵੜਦਾ, ਘਰ ਖਾਲੀ ਪਏ ਹੈ, ਪੰਜਾਬ ਅੱਧੋ ਤੋਂ ਵੱਧ ਖਾਲੀ ਹੈ। ਭਾਈ ਸਾਹਿਬ ਤੁਸੀਂ ਗੱਲ ਕਰੋ ਸੁਖਪਾਲ ਸਿੰਘ ਖਹਿਰਾ ਨਾਲ, ਉਹਨਾਂ ਦਾ ਬਿੱਲ ਸਪੀਕਰ ਦੇ ਟੇਬਲ ਤੇ ਪਿਆ, ਉਹਦੇ ਤੇ ਦਬਾਅ ਪਾਓ। ਜੇ ਤੁਹਾਡੇ 'ਚ ਮਾੜੀ ਮੋਟੀ ਅਣਖ ਰੜਕ ਹੈ, ਸਪੀਕਰ ਸਾਹਿਬ, ਸੰਧਵਾਂ ਸਾਹਿਬ ਤੇ ਸਰਕਾਰ ਤੇ ਪ੍ਰੈਸ਼ਰ ਬਣਾਓ ਕਿ ਜਿਹੜਾ ਬਿੱਲ ਸੁਖਪਾਲ ਸਿੰਘ ਖਹਿਰਾ ਲੈ ਕੇ ਆਏ ਹੈ ਉਹ ਬਿੱਲ ਨੂੰ ਟੇਬਲ ਕੀਤਾ ਜਾਵੇ, ਉਹਦੇ ਤੇ ਬਹਿਸ ਕਰਵਾਈ ਜਾਵੇ ਵਿਧਾਨ ਸਭਾ 'ਚ, ਉਹ ਬਿੱਲ ਪਾਸ ਕੀਤਾ ਜਾਵੇ ਤੇ ਕਾਨੂੰਨ ਬਣਾਇਆ ਜਾਵੇ ਕਿ ਪੰਜਾਬ 'ਚ ਪਚਾਸੀ ਪਰਸੈਂਟ ਨੌਕਰੀਆਂ ਪੰਜਾਬੀਆਂ ਨੂੰ ਮਿਲਣਗੀਆਂ। ਜਿਹੜੀ ਬੇਰੁਜ਼ਗਾਰ ਜਵਾਨੀ ਡੀਮੋਟੀਵੇਟ ਹੋ ਕੇ, ਨਿਰਾਸ਼ ਹੋ ਕੇ ਨਸ਼ਿਆਂ ਵੱਲ ਵਧ ਰਹੀ ਹੈ, ਉਹ ਜੇ ਸਾਡੇ ਭਰਾ ਮੁੜ ਸਕਣ। ਚਿੱਟੇ ਬਾਰੇ ਤੁਹਾਡਾ ਕੀ ਖਿਆਲ ਹੈ? ਕੌਣ ਲੈ ਕੇ ਆਇਆ? ਕਦੇ ਤੁਹਾਡੀ ਜ਼ੁਬਾਨ ਖੁੱਲੀ ਤਾਂ ਮੈਂ ਸ਼੍ਰੋਮਣੀ ਕਮੇਟੀ ਨੂੰ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਹ ਬੇਨਤੀ ਹੱਥ ਜੋੜ ਕੇ, ਬਹੁਤ ਬੰਦਿਆਂ ਨੇ ਕੀਤੀ ਹੈ, ਸੁਖ ਜਗਰਾਉਂ ਵਰਗਿਆਂ ਨੇ, ਸੋਸ਼ਲ ਮੀਡੀਆ ਭਰਿਆ ਪਿਆ ਕਿ ਤੁਸੀਂ ਇੱਕ ਕਾਨੂੰਨ ਬਣਾਓ ਕਿ ਹਰ ਇੱਕ ਬੰਦਾ ਪੰਜ ਬੱਚੇ ਪੈਦਾ ਕਰੇ।
ਇੱਕ ਬੱਚੇ ਤੋਂ ਬਾਅਦ ਦੂਸਰਾ ਬੱਚਾ ਜਿਹੜਾ ਪੈਦਾ ਕਰੂ, ਉਹਨੂੰ ਪੰਜ ਲੱਖ ਰੁਪਈਆ ਇਨਾਮ ਦਿਓ, ਤੀਸਰੇ ਬੱਚੇ ਤੇ ਸੱਤ ਲੱਖ, ਚੌਥੇ ਤੇ ਦਸ ਲੱਖ, ਪੰਜਵੇਂ ਤੇ ਪੰਦਰਾਂ ਲੱਖ ਰੁਪਈਆ ਸ਼੍ਰੋਮਣੀ ਕਮੇਟੀ ਐਲਾਨ ਕਰੇ। ਨਹੀਂ ਤਾਂ ਇਹ ਲੰਡੂ ਬੰਦੇ ਜਿਹੜੇ ਐਵੇਂ ਛੋਟਾ ਜਿਹਾ ਬਿੱਲ ਲੈ ਕੇ ਆ ਰਹੇ ਆ ਨਾ ਐਵੇਂ ਲਾਈਮਲਾਈਟ 'ਚ ਆਉਣ ਵਾਸਤੇ, ਇਹਨਾਂ ਨੂੰ ਠੋਕ ਕੇ ਰੱਖੋ ਲੋਕੋ। ਇਹ ਕੋਈ ਤੁਹਾਡੇ ਕੈਂਸਰ ਤੇ ਨਹੀਂ ਬੋਲਦੇ, ਕੋਈ ਬੇਰੁਜ਼ਗਾਰੀ ਤੇ ਨਹੀਂ ਬੋਲਦੇ, ਕੋਈ ਆ ਕੇ ਇੱਥੇ ਜਣਾ ਖਣਾ ਕਬਜ਼ਾ ਕਰੀ ਜਾਂਦਾ, ਪੰਜਾਬ ਨੂੰ ਮੰਡੀ ਬਣਾ ਰੱਖਿਆ, ਇਹ ਉਹਦੇ ਤੇ ਨਹੀਂ ਬੋਲਦੇ। ਇਹ ਬੀਬੀਐਮਬੀ ਤੇ ਨਹੀਂ ਬੋਲਦੇ, ਤੁਹਾਡੇ ਪਾਣੀਆਂ ਤੇ ਨਹੀਂ ਬੋਲਦੇ, ਤੁਹਾਡੇ ਪਾਣੀ ਪੋਲਿਊਟ ਹੋ ਗਏ, ਤੁਹਾਡੇ ਕੈਂਸਰ ਹੋ ਗਏ, ਉਹਦੇ ਤੇ ਨਹੀਂ ਬੋਲਦੇ। ਇਹ ਲੰਡੂ ਜੇ ਮੁੱਦੇ ਲੈ ਕੇ ਐਵੇਂ ਲਾਈਮਲਾਈਟ 'ਚ ਆਉਣ ਵਾਸਤੇ ਬਹਿ ਜਾਂਦੇ ਆ ਤੇ ਰਾਤ ਨੂੰ ਟੋਪੀਆਂ ਲੈ ਕੇ, ਲਾ ਕੇ ਐਨਕਾਂ ਸੀਐਮ ਸਾਹਿਬ ਦੇ ਪੈਰਾਂ 'ਚ ਬਹਿੰਦੇ ਆ। ਸ਼ੇਅਰ ਕਰਿਓ ਮੇਰੇ ਭਰਾ, ਸਤਿ ਸ਼੍ਰੀ ਅਕਾਲ।